ਜਿਹੜਾ ਅੱਜ ਫੈਸਲਾ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਹੈ। ਸਿੰਘ ਸਾਹਿਬ ਦੇ ਆਦੇਸ਼ ਵੀ ਸੀਗੇ ਕਿ ਅਸਤੀਫਾ ਮਨਜ਼ੂਰ ਕੀਤਾ ਜਾਵੇ। ਬੇਸ਼ੱਕ ਉਹਨਾਂ ਨੇ 3 ਦਿਨ ਦਾ ਸਮਾਂ ਦਿੱਤਾ ਸੀ, 1 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਪਰ ਅਸਤੀਫਾ ਅੱਜ ਮਨਜ਼ੂਰ ਕਰ ਲਿਆ ਗਿਆ। ਕਿਸ ਤਰੀਕੇ ਨਾਲ ਦੇਖਦੇ ਹੋ?
ਕੀ ਕਵਾਂ ਤੇ ਕੀ ਨਾ ਕਵਾਂ, ਇਹਨਾਂ ਨੇ ਤਾਂ ਸ੍ਰੀ ਅਕਾਲ ਤਖਤ ਦੇ ਸਿਧਾਂਤ ਨੂੰ ਇੱਕ ਮਜ਼ਾਕ ਬਣਾ ਲਿਆ ਹੈ ਤੇ ਇਹ ਸਾਰੀਆਂ ਕਾਰਵਾਈਆਂ ਆਪ ਹੁਦਰੀਆਂ ਕਰ ਰਹੇ ਹੈ ਤੇ ਅਸੀਂ ਤਾਂ ਸਰਬੱਤ ਖਾਲਸਾ ਵੱਲੋਂ ਜੋ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਬਣੇ ਸੀ, ਕੌਮ ਨੇ 10 ਲੱਖ ਦੇ ਇਕੱਠ ਨੇ ਬਣਾਇਆ ਸੀ ਤੇ ਉਹ ਜਥੇਦਾਰ ਤਾਂ ਬਣੇ ਸੀ ਕਿ ਜਦੋਂ ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗਿਆ ਮਾਫੀ ਦੇਤੀ ਤੇ ਸਿਧਾਂਤ ਦੀਆਂ ਧੱਜੀਆਂ ਉਡਾ ਦਿੱਤੀਆਂ, ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲ ਦਿੱਤੇ ਸੀਗੇ ਨਾ ਉਹਨਾਂ ਦੀ ਸਾਰ ਲਈ।
ਜੀ। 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 ਜੀ, ਜੀ,
ਤੇ ਉਹਨਾਂ ਦੀ ਜਿਹੜੀ ਫਿਲਮ ਸੀ ਮੈਸੇਂਜਰ ਆਫ ਗੋਡ, ਉਹਦੇ ਨਾਲ ਚੱਲਦੇ ਰਹੇ ਤੇ ਸਿੱਖਾਂ ਨੂੰ ਕੁੱਟਿਆ ਤੇ ਜਦੋਂ ਕੌਮ ਨੇ ਦਬਾਅ ਪਾਇਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੇ ਵਿੱਚ ਤੁਹਾਡਾ ਹੱਥ ਹੈ ਤੇ ਤੁਸੀਂ ਉਹਨਾਂ ਦੇ ਬਿਲਕੁਲ ਪੈਰੋਕਾਰ ਦੀ ਤਰ੍ਹਾਂ ਚੱਲ ਰਹੇ ਹੋ ਤੇ ਇੱਕ ਵਿੰਗ ਦੀ ਤਰ੍ਹਾਂ ਤੁਸੀਂ ਵਿਚਰ ਰਹੇ ਹੋ, ਕੌਮ ਨੂੰ ਪਿੱਠ ਦਿੱਤੀ ਹੋਈ ਹੈ, ਸਿੱਖਾਂ ਨੂੰ ਕੁੱਟਿਆ ਤੇ ਪਿਛਲੇ ਸਮੇਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਜੀ ਜੋ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ, ਜੋ ਬਾਦਲ ਦਲ ਵੱਲੋਂ ਚੁਣੇ ਗਏ ਸੀਗੇ, ਹੈਂ, ਪੰਥ ਦੇ ਮੁਕਾਬਲੇ 'ਚ ਬਰਾਬਰ ਬਣਾਏ ਗਏ ਸੀਗੇ ਪਰ ਇਹ ਤਾਂ ਹੁਣ ਉਹਨਾਂ ਦਾ ਹੁਕਮ ਨਹੀਂ ਮੰਨਦੇ।
ਜੀ। ਜੀ, ਜੀ। ਜੀ, ਜੀ, ਜੀ।
ਉਹਨਾਂ ਨੇ ਤਾਂ ਕਿਹਾ ਸੀਗਾ ਕਿ ਭਾਈ ਇਹਦਾ ਤੁਰੰਤ ਅਸਤੀਫਾ ਦਿੱਤਾ ਜਾਵੇ 3 ਦਿਨਾਂ 'ਚ, ਫਿਰ 20 ਦਿਨ ਲੈ ਲਏ ਤੇ ਫਿਰ ਉਹੀ ਇਹਨਾਂ ਦੀ ਜਿਹੜੀ ਕਮੇਟੀ ਸੀਗੀ ਉਹ ਪ੍ਰੈਸ ਕਾਨਫਰੰਸ ਕਰਦੀ, ਜੋ ਤਨਖਾਹੀਆ ਸੀਗੀ, ਜਿਹਨੂੰ ਹੱਕ ਹੀ ਕੋਈ ਨਹੀਂ ਸੀਗਾ,
ਜੀ ਜੀ। ਜੀ ਜੀ ਬਿਲਕੁਲ,
ਤੇ ਉਹਨੂੰ ਕੋਈ ਹੱਕ ਹੀ ਨਹੀਂ ਸੀਗਾ ਬਿਲਕੁਲ ਇਹ ਗੱਲ ਕਰਨ ਦਾ ਤੇ ਉਦੋਂ ਬਾਅਦ ਚੋਣਾਂ ਆ ਗਈਆਂ ਸੀ ਕਾਰਪੋਰੇਸ਼ਨ ਦੀਆਂ, ਉਹਨਾਂ ਦੇ ਵਿੱਚ ਆਪ ਉਧਰੇ ਲੜਦੇ ਰਹੇ ਤੇ ਮੁਕਤਸਰ ਮਾਘੀ ਤੇ ਕਾਨਫਰੰਸ ਕਰਨ ਦਾ ਵੀ ਫੈਸਲਾ ਰਹਿ ਰਿਹਾ।
ਜੀ। ਜੀ।
ਤੇ ਜਦੋਂ ਕਿ ਹਾਂ ਜਥੇਦਾਰ ਨੇ ਕਿਹਾ ਸੀ ਕਿ ਪਹਿਲਾਂ ਭਰਤੀ ਕਰੋ, ਇਹਨਾਂ ਦੇ ਦਲ ਨੂੰ ਦੋ ਦਲਾਂ ਦਾ ਜਿਹੜਾ ਵਖਰੇਵਾਂ ਹੋਇਆ ਸੁਧਾਰ ਲਹਿਰ ਵਾਲਿਆਂ ਦਾ, ਤੇ ਦੋਨਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਸੀ।
ਬਿਲਕੁਲ।
ਇਹ ਕੋਈ ਸਮੁੱਚੇ ਪੰਥ ਦਾ ਫੈਸਲਾ ਨਹੀਂ ਸੀਗਾ ਪਰ ਹੁਣ ਤੁਸੀਂ ਹੋਰ ਵੇਖ ਲਿਆ, ਬੀਬੀ ਸਤਵੰਤ ਕੌਰ ਭਾਈ ਅਮਰੀਕ ਸਿੰਘ ਦੀ ਜਿਹੜੀ ਹੋਣਹਾਰ ਸੁਪੁੱਤਰੀ ਸਾਡੀ ਕੌਮ ਦੀ ਧੀ ਸੀਗੀ ਪਹਿਲਾਂ ਤਾਂ ਉਹਦੇ ਵਿਰੁੱਧ ਵੀ ਬੜਾ ਛੜਯੰਤਰ ਰਚੇ, ਉਹਦਾ ਬੜਾ ਅਪਮਾਨ ਕੀਤਾ ਗਿਆ ਤੇ ਉਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਬਹੁਤ ਕੀਤੀ ਗਈ।
ਜੀ। ਜੀ,
ਤੇ ਭਾਈ ਅਮਰੀਕ ਸਿੰਘ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਲ ਬਰਾਬਰ ਸ਼ਹਾਦਤ ਦਿੱਤੀ ਆ, ਬਹੁਤ ਵੱਡੀ ਉਹਨਾਂ ਦੀ ਕੁਰਬਾਨੀ ਸੀਗੀ ਹੁਣ ਤੁਸੀਂ ਵੇਖ ਲਿਓ ਵੀ ਆਪ ਹੀ ਕਮੇਟੀ ਬਣਾ ਲਈ ਹੈ ਤੇ ਆਪ ਹੀ ਉਹਨਾਂ ਨੂੰ ਕੱਢ ਦਿੱਤਾ ਹੈ, ਵਿੱਚੋਂ ਮਹਿਤਪੁਰੀ ਜਿਹੜਾ ਬਣਾਇਆ ਸੀ ਸੰਤਾ ਸਿੰਘ ਉਹ ਵੀ ਕੱਢ ਦਿੱਤਾ ਹੈ।
ਜੀ।
ਜੀ।
ਹੁਣ ਤਾਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਹੁਣ ਤਾਂ ਕੌਮ ਹੀ ਫੈਸਲਾ ਕਰੇ ਕਿ ਭਾਈ ਇਹ ਤਾਂ ਕਿਸੇ ਨੂੰ ਵੀ ਨਹੀਂ ਮੰਨਦੇ, ਤਾਂ ਆਪ ਹੀ ਅਕਾਲ ਤਖਤ ਹੈ, ਆਪ ਹੀ ਉਹਦੇ ਜਥੇਦਾਰ ਬਣੇ ਬੈਠੇ ਆ, ਆਪ ਹੀ ਉਹਨਾਂ ਦੀ ਕਮੇਟੀ ਆ, ਆਪ ਹੀ ਪੰਥ ਬਣੇ ਬੈਠੇ ਆ, ਆਪ ਹੀ ਪੰਥ ਨੂੰ ਸੇਧ ਰਹਿ ਰਹੇ ਆ।
ਜੀ ਜੀ ਜੀ
ਤੇ ਦੂਜੇ ਪਾਸੇ ਆਪਣਾ ਕਹਿ ਰਿਹਾ ਆਪਣਾ ਜਿਹੜੇ ਆਪਣੇ ਚੀਮਾ ਸਾਹਿਬ ਇਹਨਾਂ ਦੇ ਹੈ ਤੇ ਡਾਕਟਰ ਦਲਜੀਤ ਸਿੰਘ ਚੀਮਾ, ਉਹ ਕਹਿੰਦਾ ਮੈਂ ਹਜੇ ਜਨਰਲ ਸੈਕਟਰੀ ਆ, ਤੇ ਜਦੋਂ ਕਿ ਇਹ ਵੀ ਤਨਖਾਹੀਆਂ ਦੇ ਵਿੱਚ ਸੀ ਇਹਨਾਂ ਦੇ ਸਾਰਿਆਂ ਦੇ ਅਹੁਦੇ।
ਜੀ, ਡਾਕਟਰ ਦਲਜੀਤ ਸਿੰਘ ਜੀ। ਜੀ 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 ਜੀ। ਜਿਸ ਦਿਨ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ, ਉਸ ਦਿਨ ਇਹਨਾਂ ਨੇ ਅਸਤੀਫਾ ਦਿੱਤਾ ਸੀ ਤੇ ਸਿੰਘ ਸਾਹਿਬ ਨੇ ਕਿਹਾ ਸੀ ਕਿ ਜਿਨ੍ਹਾਂ ਨੇ ਸੁਖਬੀਰ ਬਾਦਲ ਦੇ ਨਾਲ ਅਸਤੀਫੇ ਦਿੱਤੇ, ਸਭ ਦੇ ਅਸਤੀਫੇ ਮਨਜ਼ੂਰ ਕਰ ਲਏ ਜਾਣ।
ਹਾਂ ਜੀ ਬਿਲਕੁਲ, ਉਹਨਾਂ ਨੇ ਤਾਂ ਕਿਹਾ ਸੀ ਇਹ ਤਾਂ ਕਿਸੇ ਨੂੰ ਟਿੱਚ ਨਹੀਂ ਜਾਣਦੇ, ਅੰਨਾ ਵੰਡੇ ਸੀਰਨੀਆਂ ਮੁੜ ਮੁੜ ਕਰਦੇ ਨੂੰ ਦੇ।
ਜੀ ਜੀ ਜੀ
ਹੁਣ ਤਾਂ ਮੈਂ ਤਾਂ ਕਹਿੰਦਾ ਸੱਚੇ ਪਾਤਸ਼ਾਹ ਤੂੰ ਹੀ ਸੰਭਾਲ ਕੇ ਰੱਖ ਹੈਂ।
ਜੀ ਜੀ
ਹੁਣ ਤਾਂ ਜਿਸ ਤਰੀਕੇ ਇੰਡੀਅਨ ਸਟੇਟ ਦਾ
ਜੀ
ਜਿਹੜਾ ਪ੍ਰੈਜ਼ੀਡੈਂਟ ਹੈ, ਇੰਡੀਅਨ ਸਟੇਟ ਦਾ ਪ੍ਰਾਈਮ ਮਿਨਿਸਟਰ ਹੈ, ਤੇ ਇੱਥੋਂ ਦੇ ਚੀਫ ਮਿਨਿਸਟਰ ਹੈ, ਤੇ ਹਿਊਮਨ ਰਾਈਟਸ ਕਮਿਸ਼ਨ ਹੈ, ਮਿਨੋਰਟੀ ਕਮਿਸ਼ਨ ਹੈ, ਤੇ 92 MLA ਤੇ 294 MLA ਹੈ।
ਜੀ ਜੀ ਜੀ
ਇਹ ਜਿਸ ਤਰੀਕੇ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਬਚਾ ਰਹੇ ਤੇ ਸਾਡੀ ਗੱਲ ਨਹੀਂ ਸੁਣਦੇ, ਸਿੱਖਾਂ ਦੇ ਉੱਤੇ ਜ਼ੁਲਮ ਕਰ ਰਹੇ ਆ ਤੇ ਪੰਜਾਬ ਨੂੰ ਖੇਰੂ ਖੇਰੂ ਕਰਕੇ ਨਸ਼ੇ ਦੇ ਦਰਿਆ ਵਿੱਚ ਧੱਕ ਰਹੇ ਆ, ਉਸੇ ਤਰੀਕੇ ਇਹ ਜਿਹੜੇ ਆ, ਇਹ ਜਿਹੜੀ ਫੋਰ ਆਫ ਗੈਂਗ ਹੈ,
ਜੀ ਜੀ ਜੀ
ਇਹ ਇਹੀ ਇੱਕ ਚੰਡਾਲ ਚੌਂਕੜੀ ਹੈ, ਇੱਕ ਪਰਿਵਾਰ ਦਾ ਜਿਹੜਾ ਜਿਹਦੇ ਤੇ ਕਬਜ਼ਾ ਕੀਤਾ ਹੈ ਪਰਿਵਾਰ ਨੇ, ਉਹੀ ਹੁਣ ਭੰਬਲ ਭੂਸੇ ਚ ਪਾ ਰਿਹਾ ਤੇ ਪੰਥ ਨੇ ਨਿਖੇੜਾ ਕਰ ਹੀ ਦੇਣਾ 14 ਤਰੀਕ ਨੂੰ।
ਜੀ
ਇਸ ਕਰਕੇ ਰੱਬ ਦੇ ਘਰੇ ਦੇਰ ਜ਼ਰੂਰ ਆ, ਅੰਧੇਰ ਨਹੀਂ ਗਾ।
ਜੀ ਜੀ
ਇਸ ਤੋਂ ਇਹ ਸਾਬਤ ਹੋ ਗਿਆ ਕਿ ਇਹ ਹੁਣ ਆਪ ਹੀ ਰੱਬ ਬਣ ਕੇ ਫੈਸਲੇ ਕਰ ਰਹੇ ਆ ਤੇ ਅੱਤ ਤੇ ਖੁਦੀ ਦਾ ਵੈਰ ਹੈ।
ਜੀ ਬਿਲਕੁਲ ਜੀ।
ਮਹਾਰਾਜ ਕਹਿੰਦੇ ਕੂੜ ਨਕੁੱਟੇ ਨਾਨਕਾ ਓੜਕ ਸੱਚ ਰਹੀ।
ਜੀ।
ਹੁਣ ਅਸੀਂ ਇਦੋਂ ਵੱਧ ਤਾਂ ਕਹਿ ਨਹੀਂ ਸਕਦੇ। ਸੱਚੇ ਪਾਤਸ਼ਾਹ ਮਿਹਰ ਰੱਖੀ ਕੌਮ ਤੇ, ਕੌਮ ਨੂੰ ਬਚਾ ਕੇ ਰੱਖੀ, ਤੂੰ ਹੀ ਬਚਾਉਣਾ ਹੈ।
ਜੀ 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 ਜੀ
ਜੇ ਸਰਬੰਸ ਦਾਨੀ ਨੇ ਸਾਰਾ ਪਰਿਵਾਰ ਵਾਰ ਕੇ ਸਾਡੀ ਕੌਮ ਨੂੰ ਬਚਾ ਲਿਆ ਤੇ ਕੌਮ ਦੇ ਸਿਧਾਂਤ ਨੂੰ ਕਾਇਮ ਰੱਖਿਆ, ਜਿੰਨਾ ਮਰਜ਼ੀ ਸਿਧਾਂਤ ਨੂੰ ਤੋੜ ਲੈਣ, ਸਿਧਾਂਤ ਜਿਉਂ ਦੀ ਤਿਉਂ ਕਾਇਮ ਰਹੂਗਾ।
ਜੀ ਜੀ
ਨਾ ਅਕਾਲ ਤਖਤ ਦੇ ਸਿਧਾਂਤ ਨੂੰ ਇਹ ਅੱਜ ਸੱਟ ਮਾਰ ਸਕਦੇ ਆ, ਨਾ ਮਾਰਨਗੇ, ਭਾਵੇਂ ਕੋਸ਼ਿਸ਼ ਕਰ ਰਹੇ ਤੇ ਸਾਰੀਆਂ ਅਸਫਲ ਜਾਣਗੀਆਂ।
ਜੀ ਜੀ। ਜਿਵੇਂ ਤੁਸੀਂ 14 ਤਰੀਕ ਦੀ ਗੱਲ ਕੀਤੀ ਹੈ, ਜੇ 14 ਤਰੀਕ ਦੀ ਗੱਲ ਕਰ ਲਈਏ, ਜਿਹੜੀ ਕਾਨਫਰੰਸ ਰੱਖੀ ਗਈ ਹੈ ਮਾਘੀ ਦੇ ਮੇਲੇ ਤੇ, ਜਿੱਥੇ ਸਰਦਾਰ ਅੰਮ੍ਰਿਤਪਾਲ ਸਿੰਘ ਹੋਣਾ ਦੀ ਪਾਰਟੀ ਦਾ ਐਲਾਨ ਹੋਣਾ, ਉਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਤੇ ਜੇ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਉਹਨਾਂ ਦੀ ਧਰਮ ਪਤਨੀ ਦੇ ਨਾਲ ਜੁੜੀ ਹੋਈ ਇੱਕ ਗੱਲ ਚਲਾਈ ਜਾ ਰਹੀ ਹੈ, ਜਿਹੜੇ ਨੈਸ਼ਨਲ ਚੈਨਲ ਹੈਗੇ ਆ, ਕਿ ਏਜੰਸੀਆਂ ਨੂੰ ਇਨਪੁਟ ਮਿਲੀ ਹੈ ਕਿ ਉਹਨਾਂ ਨੂੰ ਬਾਹਰੋਂ ਫੰਡਿੰਗ ਹੋ ਰਹੀ ਸੀ। ਇਹ ਕੀ ਹੋ ਰਿਹਾ? ਕਿਉਂ ਇਹ ਸਭ ਕੁਝ ਉਹ ਉਦੋਂ ਹੀ ਕੀਤਾ ਜਾ ਰਿਹਾ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਐਲਾਨ ਹੋਣ ਜਾ ਰਿਹਾ?
ਪਹਿਲਾਂ ਤਾਂ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ
ਜੀ
ਕਿ ਜਿਹੜੀ ਪੰਥ ਬਚਾਓ ਤੇ ਪੰਜਾਬ ਬਚਾਓ
ਜੀ
ਕੌਮੀ ਜਿਹੜੀ ਕਾਨਫਰੰਸ 40 ਮੁਕਤਿਆਂ ਦੀ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ ਵਿਖੇ ਹੋ ਰਹੀ ਹੈ, ਜਿੱਥੇ 40 ਸਿੰਘਾਂ ਨੇ ਗੁਰੂ ਸਾਹਿਬ ਤੋਂ ਬਦਾਵਾ ਪੜਾ ਕੇ ਪੰਥ ਵਿੱਚ ਸ਼ਾਮਲ ਹੋ ਕੇ ਲਾਸਾਨੀ ਕੁਰਬਾਨੀ ਕੀਤੀ ਸੀ।
ਜੀ ਜੀ।
ਇਹ ਜਿਹੜੀ ਪਾਰਟੀ ਹੈ, ਇਹ ਚਰਚਾ ਕੀਤੀ ਹੈ ਵੀ ਭਾਈ ਅਮਰ ਸਿੰਘ ਦੀ ਪਾਰਟੀ ਹੈ, ਇਹ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨਹੀਂ, ਇਹ ਪਾਰਟੀ ਹੈ ਪੰਥ ਤੇ ਕੌਮ ਦੀ ਪਾਰਟੀ ਹੈ।
ਜੀ, ਠੀਕ ਹੈ ਜੀ।
ਇਹ ਇਸ ਤਰੀਕੇ ਭਾਈ ਅੰਮ੍ਰਿਤਪਾਲ ਨੂੰ ਜਦੋਂ ਸਰਕਾਰ ਨੇ ਬਖਲਾਟ ਵਿੱਚ ਆ ਕੇ ਗੈਰ ਕਾਨੂੰਨੀ ਢੰਗ ਦੇ ਨਾਲ ਇੰਡੀਅਨ ਸਟੇਟ ਦੀ ਸਰਕਾਰ ਤੇ ਪੰਜਾਬ ਸਰਕਾਰ ਨੇ ਮਿਲ ਕੇ
ਜੀ
NSA ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਤੇ ਉਹਨਾਂ ਨੇ ਨਾ ਹਿੰਦੂ ਨਾ ਮੁਸਲਮਾਨ ਕਿਸੇ ਨੂੰ ਤੰਗ ਹੀ ਨਹੀਂ ਕੀਤਾ ਤੇ ਸਾਡੀ ਕੌਮ ਤੇ ਸਾਨੂੰ ਵੀ ਪਹਿਲਾਂ ਕਹਿੰਦੇ ਨੇ ਅੱਤਵਾਦੀ, ਵੱਖਵਾਦੀ ਤੇ ਹਾਰਡਲਾਈਨ ਕਹਿੰਦੇ ਰਹੇ, ਉਹੀ ਰੱਟ ਇਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਲਾ ਕੇ ਉਹਨੂੰ ਜਦੋਂ ਭੇਜਤਾ ਤੇ ਪੰਜਾਬ ਦੇ ਲੋਕਾਂ ਨੇ, ਹਿੰਦੂਆਂ ਨੇ, ਮੁਸਲਮਾਨਾਂ ਨੇ, ਈਸਾਈਆਂ ਨੇ, ਸਾਰਿਆਂ ਨੇ ਰਲ ਕੇ ਉਹਨਾਂ ਨੂੰ ਜੇਲ੍ਹ 'ਚ ਬੈਠੇ ਨੂੰ 2 ਲੱਖ ਤੋਂ ਵੱਧ ਜਿਹੜੀ ਜਮਹੂਰੀਅਤ ਦੀ ਜਿਹੜੀ ਸਭ ਤੋਂ ਵੱਡੀ ਚੋਣ ਸੀ, ਜੇ ਬਹੁਮਤ ਆ ਜਾਵੇ ਤੇ ਬੰਦਾ ਪ੍ਰਾਈਮ ਮਿਨਿਸਟਰ ਵੀ ਬਣ ਜਾਂਦਾ ਉਹ ਚੋਣ ਜਿੱਤ ਕੇ, ਹੈਂ, ਤੇ ਉਹਨਾਂ ਨੂੰ ਪਾਰਲੀਮੈਂਟ ਦਾ ਮੈਂਬਰ ਬਣਾਤਾ ਤੇ ਇਹਨਾਂ ਦੇ ਮੂੰਹ ਤੇ ਚਪੇੜ ਵੱਜੀ ਕਿ ਅਸੀਂ ਤਾਂ ਇਹਨੂੰ ਟੈਰੋਰਿਸਟ ਹਾਰਡਲਾਈਨ ਕਹਿੰਦੇ ਸੀ, ਲੋਕਾਂ ਨੇ ਇਹਨਾਂ ਨੂੰ ਆਪਣਾ ਲੀਡਰ ਮੰਨ ਲਿਆ ਹੈ।
ਜੀ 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 ਜੀ।
ਤੇ ਇਹ ਜਦੋਂ ਇਸ ਤੋਂ ਬਖਲਾਟ ਵਿੱਚ ਆ ਕੇ ਉਹਨਾਂ ਦੀ ਹੋਰ ਵਧਾਤੀ, ਫਿਰ ਉਦੋਂ ਕਹਿੰਦੇ ਸੀ ਇਹ ਚੋਣ ਲੜ ਨਹੀਂ ਸਕਦਾ, ਇਹ ਜੇ ਕਾਗਜ਼ ਨਹੀਂ ਠੀਕ ਹੋ ਸਕਦੇ, ਫਿਰ ਇਹ ਕਹਿੰਦੇ ਸੀ ਜੀ ਇਹ ਜਿੱਤ ਨਹੀਂ ਸਕਦਾ, ਫਿਰ ਕਹਿੰਦੇ ਸਹੁੰ ਨਹੀਂ ਚੱਕ ਸਕਦਾ।
ਜੀ,
ਮਹਾਰਾਜ ਨੇ ਸਾਰਾ ਕੁਝ ਹੀ ਪੂਰਾ ਕਰਤਾ, ਕਿਉਂਕਿ ਇਹਨਾਂ ਦੇ ਨਾਲ ਦਿੱਲੀ ਤੱਕ ਸੀ, ਸਾਡੇ ਨਾਲ ਗੁਰੂ ਗ੍ਰੰਥ ਸਾਹਿਬ ਸੀ, ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਸੀਗੀ।
ਬਿਲਕੁਲ ਜੀ।
ਤੇ ਹੁਣ ਇਹਨਾਂ ਨੇ ਇਸ ਬਖਲਾਟ ਦੇ ਵਿੱਚੋਂ ਆ ਕੇ UAPA ਲਾ ਕੇ ਆਪਣੀ ਅਕਲ ਦਾ ਜਨਾਜ਼ਾ ਹੋਰ ਕੱਢ ਲਿਆ।
ਜੀ।
ਇਹ ਜਿਸ ਤਰੀਕੇ ਜਿੰਨਾ ਵੀ ਸਿੱਖ ਕੌਮ ਨੂੰ ਦਬਾਇਆ ਜਾਂਦਾ ਨਾ, ਇਹ ਦੂਣਾ ਉੱਭਰ ਕੇ ਆਉਂਦੀ ਹੈ। ਇਸ ਕਰਕੇ ਸਾਡਾ ਅਕਾਲ ਤਖਤ ਢਾਹ ਕੇ, ਗਲਾਂ 'ਚ ਕਹਿਰ ਪਾ ਕੇ, ਧੀਆਂ ਭੈਣਾਂ ਦੀਆਂ ਬੇਪਤੀਆਂ ਕਰਕੇ, 2500 ਗੁਰੂ ਗ੍ਰੰਥ ਸਾਹਿਬ ਬੀੜ ਨੂੰ ਅੱਗ ਲਾ ਕੇ ਸਾੜ ਕੇ ਇਹ ਸਾਡੀ ਕੌਮ ਨੂੰ ਦਬਾ ਨਹੀਂ ਸਕਦੇ।
ਜੀ ਜੀ
ਸਾਡੀ ਕੌਮ ਨੇ ਆਪਣਾ ਜੁਰਤ ਦੇ ਨਾਲ ਸਤਵੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਸਬਕ ਪੰਥਕ ਰਵਾਇਤਾਂ ਮੁਤਾਬਕ ਸਿਖਾਇਆ, ਭਾਈ ਸੁੱਖਾ ਜਿੰਦਾ ਨੇ ਆਪਣੇ ਜਨਰਲ ਵੈਦਿਆਂ ਨੂੰ ਸਬਕ ਸਿਖਾਇਆ, ਜਿਨ੍ਹਾਂ ਨੇ ਪੰਥ ਦੇ ਨਾਲ ਕੋਈ ਧਰੋਹ ਕੀਤਾ ਤੇ ਸਿੱਖਾਂ ਨੇ ਉਹਨੂੰ ਸਬਕ ਸਿਖਾਉਂਦੇ ਰਹੇ, ਪਰ ਸਿੱਖਾਂ ਤੇ ਐਡੇ ਜ਼ੁਲਮ ਹੋਏ ਤੇ ਸਿੱਖਾਂ ਨੇ ਸੀ ਨਹੀਂ ਕਹੀ ਤੇ ਇਸ ਗੱਲ ਨੂੰ ਪ੍ਰਵਾਨ ਕਰ ਲਿਆ ਜੇ ਸ਼ਹੀਦੀ ਦਿੱਤੀ ਹੈ ਤੇ ਸਹੀ ਦਿੱਤੀ ਹੈ ਤੇ ਇਹ ਚੜ੍ਹਦੀ ਕਲਾ ਨਾਲ ਦਿੱਤੀ ਹੈ। ਇਸੇ ਤਰੀਕੇ UAPA ਲਾ ਕੇ ਉਹਨਾਂ ਨੂੰ ਇਹ ਉਹਨਾਂ ਦੀ ਜਿਹੜੀ ਲੋਕਾਂ ਦੀ ਜਿਹੜੀ ਭਾਵਨਾ ਨੂੰ ਉਹਨੂੰ ਡਰਾਉਣਾ ਚਾਹੁੰਦੇ ਆ, ਇਹ ਬਖਲਾਹਟ ਵਿੱਚ ਆ ਕੇ ਸਾਰਾ ਕੁਝ ਹੋ ਰਿਹਾ। ਜਿਹੜੀ ਦੂਜੀ ਕਹਿ ਰਹੇ ਆ ਕਿ ਅੰਮ੍ਰਿਤਪਾਲ ਦੀ ਜਿਹੜੀ ਸਿੰਘਣੀ ਹੈ, ਸਾਡੀ ਧੀ ਰਾਣੀ ਹੈ, ਜਿਹੜਾ ਬਹੁਤ ਇਹਨਾਂ ਦਾ ਜ਼ਬਰ ਸਹਿ ਰਹੀ ਹੈ ਤੇ ਕਿੱਥੇ ਤਾਂ ਅਸੀਂ ਧੀਆਂ ਭੈਣਾਂ ਦੀ ਰਾਖੀ ਕਰਦੇ ਰਹੇ, ਅੱਜ ਸਾਡੀਆਂ ਧੀਆਂ ਭੈਣਾਂ ਨੂੰ ਕਚਹਿਰੀਆਂ ਦੇ ਵਿੱਚ, ਥਾਣਿਆਂ ਦੇ ਵਿੱਚ ਤੇ ਇੰਡੀਅਨ ਸਟੇਟ ਵੱਲੋਂ ਰੋਲਿਆ ਜਾ ਰਿਹਾ। ਸਾਡੀ 85% ਕੁਰਬਾਨੀਆਂ ਕੀਤੀਆਂ, ਆਹ ਸਾਨੂੰ ਅੱਜ ਮੁੱਲ ਰਿਹਾ। ਸਾਡਾ ਗੁਰੂ ਵੀ ਗਲੀਆਂ 'ਚ ਰੋਲਤਾ, ਸਾਡੇ ਬਾਰਡਰ ਵੀ ਬੰਦ ਕਰਤੇ, ਸਾਡੇ ਕਿਸਾਨ ਵੀ ਮਾਰਤੇ, ਸਾਡੇ ਕਿਸਾਨਾਂ ਤੇ ਜ਼ੁਲਮ ਵੀ ਕਰਤਾ, ਬੰਦੀ ਸਿੰਘ ਵੀ ਬੰਦ ਕਰਕੇ ਰੱਖੇ, ਕੌਮ ਦਾ ਜਥੇਦਾਰ ਜਿਹੜਾ 10 ਲੱਖ ਚੋਂ ਲੋਕਾਂ ਨੇ ਸੰਗਤਾਂ ਨੇ ਚੁਣਿਆ ਉਹਨੂੰ ਵੀ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ ਹੋਇਆ ਹੈ। ਸਾਡੇ ਸਾਰਿਆਂ ਤੇ ਜ਼ੁਲਮ ਕਰ ਰਿਹਾ। ਸਾਡੀ ਪੰਥ ਪੰਜਾਬ ਪੁੱਤ ਤੇ ਪੱਤ ਨੂੰ ਰੋਲਣ ਦੀ ਇਹਨਾਂ ਨੇ ਕਸਰ ਕੋਈ ਨਹੀਂ ਛੱਡੀ, ਪਰ ਪੰਥ ਚੜ੍ਹਦੀ ਕਲਾ ਵਿੱਚ ਹੈ, ਰੋਲਣ ਨਹੀਂ ਦੇਣ ਚਾਹ ਰਿਹਾ। ਤੇ ਇਹ ਕਹਿੰਦੇ ਫੰਡਿੰਗ ਆ ਰਹੀ ਹੈ ਤੇ ਸਿੱਖ ਕਿਹੜਾ ਘਸਿਆਰੇ ਹੈ
ਜੀ। ਜੀ,
ਸਿੱਖ ਤਾਂ ਬਾਦਸ਼ਾਹੀ ਦੇ ਮਾਲਕ ਹੈ।
ਬਿਲਕੁਲ।
ਪਹਿਲੀ ਬਾਦਸ਼ਾਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤੀ, ਦੂਜੀ ਬਘੇਲ ਸਿੰਘ ਨੇ ਕੀਤੀ, ਤੀਜੀ ਬਾਦਸ਼ਾਹੀ ਰਣਜੀਤ ਸਿੰਘ ਨੇ ਕੀਤੀ। ਅਸੀਂ ਕੋਈ ਮੰਗਤੇ ਆ? ਸਿੱਖਾਂ ਦੇ ਵਿੱਚ ਸਿੱਖ ਸਿੱਖਾਂ ਨੂੰ ਪੈਸੇ ਭੇਜਣਗੇ
ਜੀ,
ਕਿਉਂ ਨਹੀਂ ਭੇਜਣਗੇ ਤੇਰਾ ਜਿਹੜੀ ਮਨੀਗ੍ਰਾਮ ਕਾਹਦੇ ਵਾਸਤੇ ਬਣੀ ਹੈ?
ਜੀ?
ਇਹ ਮੋਦੀ ਸਾਹਿਬ ਵਾਸਤੇ ਬਣੀ ਹੈ।
ਬਿਲਕੁਲ।
ਆਹ ਜਿਹੜੀ ਵੈਸਟਰਨ ਯੂਨੀਅਨ ਬਣੀ ਹੈ
ਜੀ,
ਇਹ ਮੋਦੀ ਵਾਸਤੇ ਬਣੀ ਹੈ ਇਹ ਭਗਵੰਤ ਮਾਨ ਵਾਸਤੇ ਬਣੀ ਹੈ।
ਜੀ, ਇਹਨਾਂ ਕਾਰਵਾਈਆਂ ਦੇ ਨਾਲ ਕੋਈ ਇਕੱਠ ਦੇ ਉੱਤੇ ਅਸਰ ਪਊਗਾ ਜੀ?
ਕਿ RSS ਤੇ ਬਣੀ ਹੈ। ਇਹ ਜਿਹੜਾ ਫੰਡਿੰਗ ਆ ਰਿਹਾ ਹੈ ਕੇਜਰੀਵਾਲ ਨੂੰ ਕਿੱਥੋਂ ਆ ਰਿਹਾ ਹੈ?
ਜੀ,
ਮੋਦੀ ਸਾਹਿਬ ਨੂੰ ਕਿੱਥੋਂ ਆ ਰਿਹਾ ਹੈ?
ਜੀ।
ਹੈਂ, ਹੋਰ ਬਾਦਲ ਸਾਹਿਬ ਨੂੰ ਕਿੱਥੋਂ ਆ ਰਿਹਾ? ਇਹ ਸਾਰਿਆਂ ਨੂੰ ਫੰਡ ਆਉਂਦਾ, ਪਾਰਟੀ ਫੰਡ ਨਾਲ ਹੀ ਚੱਲਦੀਆਂ। ਜਿਹੜੇ ਸਿੱਖ ਦਸਵੰਧ ਕੱਢ ਕੇ ਫੰਡ ਭੇਜਦੇ ਤੇ ਭੇਜਦੇ ਰਹਿਣਗੇ, ਐਵੇਂ ਸਾਨੂੰ ਚਿੜਾਉਂਦੇ ਰਹਿੰਦੇ ਆ ਕਿ ਫੰਡ ਆ ਗਿਆ। ਸਾਡੇ ਕੋਲੇ ਫੰਡ ਆਉਂਦਾ ਕੌਮ ਦੇ ਲਈ ਤੇ ਕੌਮ ਦੇ ਲਈ ਆਊਗਾ ਤੇ ਕੌਮ ਦੀ ਚੜ੍ਹਦੀ ਕਲਾ 'ਚ। ਇਵੇਂ ਕਹਿੰਦੇ ਸੀਗੇ ਫੰਡ ਆਉਂਦਾ, ਜਦੋਂ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਮੋਦੀ ਨੇ ਸਾਡੇ 700 ਕਿਸਾਨਾਂ ਦੀ ਜਾਨਾਂ ਲਈ, ਉਦੋਂ ਵੀ ਕਹਿੰਦੇ ਵੀ ਕਿਸਾਨਾਂ ਨੂੰ ਫੰਡ ਆਉਂਦਾ ਹੈ। ਜਿਹੜਾ ਬੰਦਾ ਪੰਥ ਦੀ ਗੱਲ ਦਾ ਪੰਜਾਬ ਦੀ ਕਰਦਾ, ਉਹਦੀ ਕਿਰਦਾਰ ਕੁਰਸੀ ਕਹਿੰਦੇ ਫੰਡ ਆਉਂਦੇ ਆ। ਕਿਸੇ ਸਿੱਖ ਨੂੰ ਘਬਰਾਉਣਾ ਨਹੀਂ ਚਾਹੀਦਾ, ਉਹ ਕਹਿੰਦੇ ਸਾਡੇ ਕੋਲੇ ਆਉਂਦੇ ਆ, ਆਉਣਗੇ ਤੇ ਸਿੱਖ ਪੰਥ ਤੇ ਕੌਮ ਲਈ ਲਾਉਂਦੇ ਰਹਿਣਗੇ। ਤੇ ਆਹ ਜਿਹੜੇ ਜਦੋਂ ਹੜ੍ਹ ਆਏ ਸੀਗੇ ਤੇ ਜਦੋਂ ਕਰੋਨਾ ਆਇਆ ਸੀਗਾ ਉਦੋਂ ਵੀ ਫੰਡ ਆਏ ਸੀ, ਉਦੋਂ ਤਾਂ ਕਿਹਾ ਨਹੀਂ ਕਿਉਂ ਫੰਡ ਆ ਗਏ
ਜੀ, ਜੀ। ਬਿਲਕੁਲ।
ਉਦੋਂ ਤਾਂ ਕਦੇ ਕਿਹਾ ਨਹੀਂ ਜੀ।
ਹੈ
ਇਸ ਕਰਕੇ ਇਹ ਫੰਡ ਜਿਹੜਾ ਆਉਂਦਾ ਸਰਬੱਤ ਦੇ ਭਲੇ ਲਈ ਆ ਰਿਹਾ
ਜੀ।
ਇਹ ਪੰਥ ਤੇ ਪੰਜਾਬ ਨੂੰ ਬਚਾਉਣ ਲਈ ਆ ਰਿਹਾ ਤੇ ਇਹ ਸਿੱਖ ਆਪਣੇ ਦਸਵੰਧ ਦੇ ਵਿੱਚੋਂ ਕੱਢ ਕੇ ਭੇਜਦੇ ਭੇਜਦੇ ਰਹਿਣਗੇ।
ਜੀ।
ਇਹ ਫੰਡ ਜਦੋਂ ਕਿਤੇ ਹਿੰਦੂ ਤੇ ਜ਼ੁਲਮ ਹੋਵੇ ਤਾਂ ਵੀ ਆ ਜਾਂਦਾ ਹੈ, ਜੇ ਕਿਤੇ ਮੁਸਲਮਾਨ ਤੇ ਜ਼ੁਲਮ ਹੋਵੇ ਤਾਂ ਵੀ ਆ ਜਾਂਦਾ ਹੈ, ਜੇ ਕਿਤੇ ਹੜ੍ਹ ਆ ਜਾਣ ਤਾਂ ਵੀ ਆ ਜੇ, ਜੇ ਪੰਥ ਦੇ ਕੋਈ ਭੀੜ ਪੈ ਜੇ ਤਾਂ ਵੀ ਆ ਜੇ, ਹੈਂ, ਤੇ ਜੇ ਗੁਰੂ ਸਾਹਿਬ ਦੇ ਕਿਤੇ ਲੰਗਰ ਲਾਉਣੇ ਹੋਏ ਤਾਂ ਵੀ ਆ ਜੇ, ਤੇ ਕਿਤੇ ਸੰਘਰਸ਼ ਹੋਵੇ ਤਾਂ ਵੀ ਆ ਜੇ, ਤੇ ਆਉਂਦਾ ਰਹੂਗਾ।
ਜੀ। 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 ਜੀ।
ਇਸ ਨੂੰ ਘਬਰਾਉਣਾ ਨਹੀਂ ਚਾਹੀਦਾ।
ਇਹ ਕਾਰਵਾਈ ਦਾ ਕੋਈ ਮੁਕਤਸਰ ਸਾਹਿਬ ਵਿਖੇ ਹੋਣ ਵਾਲੇ ਇਕੱਠ ਦੇ ਉੱਤੇ ਅਸਰ ਪਊਗਾ ਜੀ? ਜਿਵੇਂ ਘੱਟ ਸੰਗਤ ਨੂੰ ਡਰੂਗੀ ਤਾਂ ਨਹੀਂ?
ਬਿਲਕੁਲ ਨਹੀਂ ਪੈਂਦਾ, ਬਿਲਕੁਲ ਹਾਂ, ਬਿਲਕੁਲ ਕੋਈ ਨਹੀਂ ਜਬਰ, ਕੋਈ ਨਹੀਂ। ਸੰਗਤ ਤਾਂ ਕਹਿੰਦੀ ਸੀ ਵੀ ਭਾਈ ਅੰਮ੍ਰਿਤਪਾਲ ਨੂੰ ਤਾਂ ਵੋਟ ਹੀ ਨਹੀਂ ਪੈਣੀ ਸੰਗਤ ਤੇ ਜ਼ਬਰ ਹੈਂ, ਡਰਾਉਂਦੇ ਸੀ, ਉਦੋਂ ਵੀ ਡਰਾਉਂਦੇ ਸੀ ਨਾ, ਫੜ ਲੈਂਦੇ, ਛਾਪੇ ਮਾਰਦੇ ਸੀਗੇ, ਤੇ ਅਰਦਾਸਾਂ ਨਹੀਂ ਕਰਨ ਦਿੰਦੇ ਸੀ।
ਜੀ। ਹੂੰ। ਹੂੰ ਹੂੰ। ਜੀ। ਹੂੰ। ਜੀ।
ਫਿਰ ਅਸੀਂ ਅਰਦਾਸਾਂ ਵੀ ਮਹਾਰਾਜ ਨੇ ਕਰਾ ਲਈਆਂ, ਸਾਰਾ ਕੁਝ ਕਰ ਲਿਆ।
ਜੀ।
ਇਹਦੇ ਤੇ ਨਾ ਅਸਰ ਕੋਈ ਜੇ ਪਾਉਣਾ ਵੀ ਚਾਹੇ ਨਹੀਂ ਪਊਗਾ।
ਜੀ। ਜੀ।
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਵੱਢਦਾ ਅਸੀਂ ਦੂਣ ਸਵਾਲੇ ਹੋਏ।
ਜੀ।
ਜਿੰਨਾ ਜ਼ਬਰ ਕਰਨ ਹੋਵਾਂਗੇ ਤੇ ਅਸੀਂ 2027 ਦੇ ਵਿੱਚ ਸਰਕਾਰੀ ਖਾਲਸਾ ਦੇ ਨੇੜੇ ਜਾ ਰਹੇ ਹਾਂ।
ਜੀ। ਜੀ।
ਇਹਨਾਂ ਦੀ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ, ਇਹ ਲੱਭਣੀ ਨਹੀਂ, ਹਨੇਰੀ ਆਉਣੀ ਆ 2027 ਦੇ ਵਿੱਚ।
ਜੀ।
ਇਹ ਹਨੇਰੀ ਬਣਾਉਣ ਲਈ ਸਾਡਾ ਕੰਮ ਕਰ ਰਹੇ, ਸਾਨੂੰ ਫੜ ਕੇ ਨਾ ਜੇਲ੍ਹਾਂ 'ਚ ਭੇਜ ਕੇ ਸਾਡਾ ਕੰਮ ਇਹ ਹੁਣ ਕਰ ਰਿਹਾ।